ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of ਪੰਜਾਬ ਤੇ। ਤੇ ਲੋ ਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਜੀ, ਹੁਣ ਤਿਉਹਾਰਾਂ ਦਾ ਜਿਹੜਾ ਸੀਜ਼ਨ ਉਹ ਚੱਲ ਰਿਹਾ ਏ ਤੇ ਕਈ ਭੈਣਾਂ ਭਰਾਵਾਂ ਦੇ ਆਪਾਂ ਨੂੰ ਕਮੈਂਟ ਆ ਰਹੇ ਸੀਗੇ, ਪਹਿਲਾਂ ਵੀ ਕਮੈਂਟ ਆਇਆ balushahi ਦੀ ਰੈਸਪੀ ਬਾਰੇ, ਤੇ ਅੱਜ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਹਲਵਾਈ ਸਟਾਈਲ balushahi ਆਪਾਂ ਘਰਾਂ ਕਿੱਕਣਾ ਬਣਾ ਸਕਦੇ ਹਾਂ ਜੀ। ਤੇ ਇਹਨੂੰ ਬਣਾਉਣ ਦੇ ਲਈ ਜਿਹੜਾ ਜਿਹੜਾ ਮੈਂ ਸਮਾਨ ਲਿਆ, ਜਿਹੜੇ ਜਿਹੜੇ ਤਰੀਕੇ ਨਾਲ balushahi ਬਣਾਈ ਆ, ਤੁਹਾਨੂੰ ਅੱਗੇ ਵੀਡੀਓ 'ਚ ਦੱਸਦੇ ਹਾਂ ਤੇ ਨਾਲੇ ਤੁਹਾਨੂੰ ਦਿਖਾਉਂਦੇ ਹਾਂ ਜੀ ਆਪਣਾ ਨਵਾਂ ਮਕਾਨ। ਤੇ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ, ਵੀਡੀਓ ਨਾਲ ਬਣੇ ਰਹੋ। ਤੇ ਨਾਲੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਇਦਾਂ ਦੀ cooking ਵੀਡੀਓ ਦੇਖਣ ਲਈ ਆਪਣਾ Punjabi cooking ਚੈਨਲ ਜਰੂਰ ਸਬਸਕ੍ਰਾਈਬ ਕਰਿਓ ਜੀ, ਠੀਕ ਹੈ ਜੀ। ਤੇ ਨਾਲੇ ਪਿਆਰਾ ਜਿਹਾ ਕਮੈਂਟ ਕਰ ਦਿਓ, ਲਾਈਕ ਕਰ ਦਿਓ। ਤੇ ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ, ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ ਹਲਵਾਈ ਸਟਾਈਲ balushahi.
ਲਓ ਜੀ, ਸਭ ਤੋਂ ਪਹਿਲਾਂ ਸਟਾਰਟ ਕਰਦੇ ਹਾਂ ਆਪਾਂ ਰਸੋਈ ਤੋਂ। ਤੇ ਲਓ ਜੀ, ਇਹ ਬਣਾਈ ਹੈ ਜੀ ਆਪਣੇ ਰਸੋਈ ਆਪਣੀ, ਯਾਨੀ ਕਿ ਕਿਚਨ। ਵਧੀਆ ਲੱਗੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਲਪਾਈ ਆਪਣੀ ਸਾਰੀ ਉਹ ਜਿਹੜੀ ਮਕਾਨ ਨੂੰ ਹੋ ਚੁੱਕੀ ਹੈ ਜੀ, ਠੀਕ ਹੈ ਜੀ। ਤੇ ਬਾਕੀ ਥੋੜ੍ਹਾ ਬਹੁਤਾ ਹਾਲੇ ਕੰਮ ਰਹਿ ਗਿਆ, ਹੌਲੀ ਹੌਲੀ ਕਰਾਵਾਂਗੇ। ਬਾਕੀ ਜਿਹੜਾ ਟਾਇਲ ਟੱਪੇ ਦਾ ਕੰਮ ਹੈ ਜੀ, ਉਹ ਵੀ ਹੌਲੀ ਹੌਲੀ ਕਰਾਵਾਂਗੇ। ਇੱਧਰ ਆਪਾਂ ਨੇ ਰੈਕ ਲਾ ਤਿਆ ਭਾਂਡੇ ਵਾਲਾ ਜੀ, ਇੱਧਰ ਕੜਛੀਆਂ ਕੜਛੀਆਂ ਖੁਰਚਣੇ ਟੰਗਣ ਵਾਸਤੇ ਲਾ ਤਿਆ, ਠੀਕ ਹੈ ਜੀ। ਬਾਕੀ ਆਪਾਂ ਨੇ ਸਲੇਪ ਜਿਹੜੀ ਪਹਿਲਾਂ ਇੱਧਰੋਂ ਬਣਾਈ ਹੈ ਜੀ, ਫਿਰ ਇੱਧਰੋਂ ਐਲ ਟੈਪ, ਤੇ ਇੱਧਰ ਭਾਂਡਿਆਂ ਵਾਲਾ ਸ਼ੈਂਕ ਹੋ ਗਿਆ, ਤੇ ਇੱਧਰ ਆਪਾਂ ਨੇ ਸਾਈਡ ਤੇ ਫਰਿੱਜ ਰੱਖ ਲਿਆ ਜੀ। ਤੇ ਨਾਲੇ ਦਿੰਦੇ ਆ ਤੁਹਾਨੂੰ ਇੱਕ ਸੋਹਣਾ ਜਿਹਾ ਸਰਪ੍ਰਾਈਜ਼, ਆ ਲਓ ਜੀ, ਠੀਕ ਹੈ ਜੀ। ਤੁਹਾਡੀ ਸਾਰਿਆਂ ਦੀ ਸਪੋਰਟ ਨਾਲ, ਮਹਾਰਾਜ ਦੀ ਕਿਰਪਾ ਨਾਲ ਆਪਣਾ ਜਿਹੜਾ YouTube ਦਾ ਇੱਕ ਲੱਖ ਸਬਸਕ੍ਰਾਈਬਰ ਵਾਲਾ ਪਲੇ ਬਟਨ ਹੁੰਦਾ ਜੀ, ਉਹ ਆ ਚੁੱਕਿਆ ਏ, ਠੀਕ ਹੈ ਜੀ। ਤੁਹਾਨੂੰ ਇਹ ਵੀ ਦਿਖਾਉਂਦੇ ਆ। ਤੇ ਪਹਿਲਾਂ ਤੁਹਾਨੂੰ ਆਪਣੇ ਮਕਾਨ ਦੀ ਇੱਕ ਝਾਤ ਮਰਾ ਲਈ ਜੀ। ਲਓ ਜੀ, ਆਪਣਾ ਇਹ ਵਿਹੜਾ, ਇੱਧਰ ਸੋਫੇ ਧੁੱਪ 'ਚ ਸੁੱਕਣੇ ਪਾਏ ਹੋਏ ਆ ਜੀ, ਕਿਸੇ ਦੇ ਘਰ ਰੱਖੇ ਹੋਏ ਸੀਗੇ, ਇਸ ਕਰਕੇ ਥੋੜ੍ਹੇ ਜਿਹੇ ਹੁਣ ਸੁਕਾ ਸਕੂ ਕੇ ਰੱਖੂਗੇ ਅੰਦਰ। ਤੇ ਲਓ ਜੀ, ਇੱਕ ਬਾਥਰੂਮ ਆਪਾਂ ਨੇ ਇੱਧਰ ਬਣਾਇਆ ਏ, ਲਪਾਈ ਹੋ ਗਈ ਆ, ਟਾਈਲਾਂ ਹਾਲੇ ਰਹਿ ਗਈਆਂ ਏ, ਹੌਲੀ ਹੌਲੀ ਲਵਾਵਾਂਗੇ। ਦਰਵਾਜ਼ਾ ਵੀ ਰਹਿ ਗਿਆ, ਇਹਨੂੰ ਵੀ ਹੌਲੀ ਹੌਲੀ ਲਵਾਵਾਂਗੇ ਜੀ। ਤੇ ਇੱਧਰ ਉੱਪਰ ਮੋਮਟੀ ਹੋ ਗਈ, ਤੁਹਾਨੂੰ ਮੋਮਟੀ ਵੀ ਦਿਖਾਉਂਦੇ ਹਾਂ ਆਪਾਂ। ਮੋਮਟੀ ਦੇ ਵਿੱਚ ਆਪਾਂ ਨੇ ਬੜਾ ਕਮਰਾ ਬਣਾਤਾ ਉੱਪਰ, ਠੀਕ ਹੈ ਜੀ, ਟੀਨਾਂ ਪਾਤੀਆਂ। ਤੇ ਜਿਹੜਾ ਐਕਸਟਰਾ ਸਮਾਨ ਹੈ, ਜਿਵੇਂ ਕਣਕ ਵਾਲੀ ਟੈਂਕੀ ਹੋ ਗਈਆਂ, ਆਪਣੀਆਂ ਕੜਾਹੀਆਂ, ਸਟੈਂਡ ਹੋ ਗਏ, ਉਹ ਉੱਪਰ ਆ ਜਾਇਆ ਕਰੂਗਾ ਸਾਰਾ ਹੀ ਸਮਾਨ। ਤੇ ਇੱਧਰ ਅਰਸ਼ਪ੍ਰੀਤ ਵੀ ਆਪਣੇ ਨਾਲ ਨਾਲ ਤੁਰ ਰਹੀ ਆ। ਅਰਸ਼ਪ੍ਰੀਤ, ਸਤਿ ਸ੍ਰੀ ਅਕਾਲ ਕਰਦੇ ਪੁੱਤ, ਕਹਿ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਓ ਜੀ, ਇੱਧਰ ਆਪਣਾ ਹਾਲ ਹੋ ਗਿਆ। ਸਹਿਜਪ੍ਰੀਤ ਲੱਗਿਆ ਹੋਇਆ ਟਰੈਕਟਰ ਨਾਲ ਖੇਲਣ। ਸਹਿਜ, ਸਤਿ ਸ੍ਰੀ ਅਕਾਲ ਕਰਦੇ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਹਾਂ, ਵੈਰੀ ਗੁੱਡ। ਤੇ ਲਓ ਜੀ, ਇੱਧਰ ਆਪਾਂ ਨੇ ਪਾਠ ਕਰਾਇਆ ਸੀਗਾ ਜੀ ਘਰੇ ਥੋੜੇ ਦਿਨ ਪਹਿਲਾਂ, ਤੇ ਇਹ ਜਿਹੜੀ ਫੋਟੋ ਆਪਾਂ ਨੂੰ ਗਿਫਟ ਦੇ ਕੇ ਗਏ ਜੀ ਆਪਣੇ ਸਾਡੂ ਸਾਹਿਬ ਸੋਹਾਲੀ ਤੋਂ। ਠੀਕ ਹੈ ਜੀ, ਬਹੁਤ ਸੋਹਣੀ ਬਾਬਾ ਜੀ ਦੀ ਫੋਟੋ ਆ। ਤੇ ਇੱਧਰ ਆਪਣੀ ਐਲ ਸੀ ਡੀ ਹੋ ਗਈ, ਜਿਹੜੀ ਇਹ ਆਪਣਾ ਹਾਲ ਹੈ ਜੀ। ਤੇ ਇੱਧਰ ਇੱਕ ਕਮਰਾ ਇਹ ਹੋ ਗਿਆ ਜੀ। ਤੇ ਲਓ ਜੀ, ਕਮਰਾ ਇਹ ਹੋ ਗਿਆ, ਇੱਧਰ ਆਪਾਂ ਨੇ ਪੇਟੀ ਰੱਖਤੀ। ਤੇ ਉਸ ਤੋਂ ਬਾਅਦ ਇੱਕ ਕਮਰਾ ਹੋ ਗਿਆ ਜੀ ਆਪਣਾ ਇਹ ਇੱਧਰ। ਠੀਕ ਹੈ ਜੀ। ਤੇ ਇੱਧਰ ਪਿੱਛੇ ਗੈਲਰੀ ਹੋ ਗਈ ਕੱਪੜੇ ਕੁੱਪੜੇ ਧੋਣ ਨੂੰ, ਹੋਰ ਕੰਮ ਨੂੰ। ਤੇ ਇੱਕ ਬਾਥਰੂਮ ਇੱਧਰ ਹੈ ਜੀ। ਤੇ ਲਓ ਜੀ, ਐਡਾ ਕੁ ਜਿਹੜਾ ਮਕਾਨ ਆਪਾਂ ਨੇ ਤੁਹਾਡੀ ਸਾਰੇ ਸਪੋਰਟ ਨਾਲ ਬਣਾ ਲਿਆ, ਤਿਆਰ ਕਰ ਲਿਆ। ਤੇ ਲਓ ਜੀ, ਹੁਣ ਤੁਹਾਨੂੰ ਦਿਖਾਉਂਦੇ ਆਪਾਂ ਆਪਣਾ YouTube ਤੋਂ ਮਿਲਿਆ ਪਲੇ ਬਟਨ। ਤੇ ਲਓ ਜੀ, ਹੁਣ ਆਪਾਂ ਇਹਨੂੰ ਖੋਲ੍ਹਦੇ ਹਾਂ। ਵੈਸੇ ਤਾਂ ਡੱਬਾ ਖੋਲ੍ਹ ਲਿਆ ਤਾਂ, ਤੇ ਇੱਕ ਵਾਰ ਤੁਹਾਨੂੰ ਆਪਾਂ ਇੱਕ ਵਾਰ ਤਾਂ ਵੈਸੇ ਚੈੱਕ ਕਰ ਲਿਆ ਤਾ ਜੀ, ਜਿੱਦਣ ਵੀਰ ਦੇਣ ਆਇਆ ਤਾ ਨਾ, ਉਹ ਕਹਿੰਦਾ ਵੀ ਤੁਸੀਂ ਚੈੱਕ ਕਰ ਲਓ ਇੱਕ ਵਾਰੀ। ਮੈਂ ਕਿਹਾ ਚਲੋ ਠੀਕ ਹੈ। ਤੇ ਲਓ ਜੀ, ਹੁਣ ਤੁਹਾਨੂੰ ਆਪਾਂ ਆਪਾਂ ਨਾ ਪਲੇ ਬਟਨ ਜਿਹੜਾ ਤੁਹਾਡੀ ਸਾਰੇ ਸਪੋਰਟ ਨਾਲ ਇਹ ਮਿਲਿਆ ਆਪਾਂ ਨੂੰ। ਇਹ ਹੈਗਾ ਜੀ ਆਪਣਾ food of ਪੰਜਾਬ, ਇੱਕ ਲੱਖ ਸਬਸਕ੍ਰਾਈਬਰ ਜਿਹੜੇ ਆਪਣੇ ਹੋ ਚੁੱਕੇ ਆ ਜੀ, ਵੈਸੇ ਹੁਣ ਤਾਂ ਇੱਕ ਲੱਖ ਤੋਂ ਉੱਪਰ ਹੈ। ਤੇ ਲਓ ਜੀ, ਤੁਹਾਡੀ ਸਾਰਿਆਂ ਦੀ ਬਹੁਤ ਹੈ ਜਿਹੜੀ ਸਪੋਰਟ ਉਹ ਮਿਲੀ ਹੈ ਜੀ। ਠੀਕ ਹੈ ਜੀ, ਇਸੇ ਕਰਕੇ ਇਹ ਆਇਆ ਏ।
ਤੇ ਲਓ ਜੀ, ਹੁਣ ਆਪਾਂ ਬਹੁਤਾ ਟਾਈਮ ਨਹੀਂ ਲੈਂਦੇ, ਹੁਣ ਆਪਾਂ ਬਣਾਉਂਦੇ ਹਾਂ ਜੀ balushahi. ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ।
ਤੇ ਲਓ ਜੀ, ਬਾਲੂਸ਼ਾਹੀਆਂ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਚਾਹੀਦਾ ਆਪਾਂ ਨੂੰ ਮੈਦਾ। ਮੈਦਾ ਮੈਂ ਤੁਹਾਨੂੰ ਕੌਲੀ ਦੇ ਹਿਸਾਬ ਨਾਲ ਦੱਸਾਂ ਤਾਂ ਦੋ ਕੌਲੀਆਂ ਇਹ ਇਹਦੇ ਵਿੱਚ ਮੈਂ ਛਾਣ ਕੇ ਪਾ ਲਈਆਂ। ਤੇ ਜੇ ਇਹਦੇ weight ਦੀ ਗੱਲ ਕਰੀਏ ਤਾਂ ਇਹ ਹੈਗਾ ਪੰਜ ਸੌ ਗ੍ਰਾਮ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਚਾਹੀਦਾ ਆਪਾਂ ਨੂੰ ਬੇਕਿੰਗ ਪਾਊਡਰ। ਠੀਕ ਹੈ ਜੀ, ਇਹ ਵੀ ਕਰਿਆਨੇ ਦੀ ਦੁਕਾਨ ਤੋਂ ਮਿਲ ਜਾਂਦਾ ਏ। ਤੇ ਕਲਰ ਹੋ ਗਿਆ, ਕਲਰ ਨੂੰ ਤੁਸੀਂ ਸਕਿੱਪ ਵੀ ਕਰ ਸਕਦੇ ਹੋ, ਉਹ ਤੁਹਾਡੀ ਮਰਜ਼ੀ ਆ। ਤੇ ਇਹ ਹੈਗਾ ਜੀ ਅਲਮੋਨੀਅਮ, ਇਹ ਨਮਕ ਵਰਗਾ ਹੁੰਦਾ ਏ। ਪਹਿਲਾਂ ਮੈਂ ਵੀਡੀਓ ਪਾਈ ਸੀ ਮੱਠੀਆਂ ਦੀ, ਮੱਠੀਆਂ ਦੇ ਵਿੱਚ ਮੈਂ ਅਲਮੋਨੀਅਮ ਜਿਹੜਾ ਪਾਇਆ ਸੀ, ਮੈਨੂੰ ਬਹੁਤ ਸਾਰੇ ਕਮੈਂਟ ਆਏ ਵੀ ਅਲਮੋਨੀਅਮ ਕੀ ਚੀਜ਼ ਹੁੰਦੀ ਹੈ। ਇਹ ਵੀ ਇੱਕ ਤਰ੍ਹਾਂ ਦਾ ਮਸਾਲਾ ਏ, ਕਰਿਆਨੇ ਦੀ ਦੁਕਾਨ ਤੋਂ ਹੀ ਮਿਲਦਾ ਏ। ਠੀਕ ਹੈ ਜੀ। ਜ਼ਿਆਦਾਤਰ ਇਹ ਜਿਵੇਂ ਮੱਠੀਆਂ ਹੋ ਗਈਆਂ, balushahi ਹੋ ਗਈ, ਜਾਂ ਕਈ ਮਠਿਆਈਆਂ ਦੇ ਵਿੱਚ ਵੀ ਇਹ ਪੈਂਦਾ ਏ। ਠੀਕ ਹੈ ਜੀ, ਕਰਿਆਨੇ ਦੀ ਦੁਕਾਨ ਤੋਂ ਮਿਲ ਜਾਂਦਾ। ਇਹਦਾ ਮਤਲਬ ਵੈਸੇ ਕੋਈ ਜ਼ਿਆਦਾ ਨੁਕਸਾਨ ਨਹੀਂ ਹੈਗਾ, ਕਿਉਂਕਿ ਮਠਿਆਈਆਂ ਦੇ ਵਿੱਚ ਇਹਦੀ ਵਰਤੋਂ 'ਚ ਇਹ ਆਉਂਦਾ ਏ। ਹਾਂ, ਜੇ ਮਤਲਬ ਡੇਲੀ ਆਪਾਂ ਇਹਦੀ ਵਰਤੋਂ ਕਰੂੰਗੇ ਫਿਰ ਇਹ ਆਪਾਂ ਨੂੰ ਨੁਕਸਾਨ ਵੀ ਕਰ ਸਕਦਾ ਏ। ਠੀਕ ਹੈ ਜੀ। ਇਹ ਇਹਦਾ ਕੰਮ ਹੈਗਾ ਜਿਵੇਂ ਕਿ ਹੁਣ ਬੇਕਿੰਗ ਪਾਊਡਰ ਪਾਉਂਗੇ, ਬੇਕਿੰਗ ਪਾਊਡਰ ਇਹਨੂੰ ਮੈਂ ਇਹਨੂੰ balushahi ਨੂੰ ਫਲਾਊਗਾ, ਠੀਕ ਆ, ਫਲਾਵਟ ਵਾਸਤੇ ਹੁੰਦਾ ਏ। ਅਤੇ ਜਿਹੜਾ ਅਲਮੋਨੀਅਮ ਹੁੰਦਾ, ਇਹ ਹੁੰਦਾ ਖਸਤਾ ਕਰਨ ਵਾਸਤੇ, ਯਾਨੀ ਕਿ ਜਾਲੀ ਬਣਾਉਣ ਵਾਸਤੇ। ਠੀਕ ਹੈ ਜੀ। ਅਤੇ ਇਹ ਅਲਮੋਨੀਅਮ ਹੋ ਗਿਆ। ਅਤੇ ਉਸ ਤੋਂ ਬਾਅਦ ਮੋਨ ਵਾਸਤੇ ਵਰਤਾਂਗੇ ਆਪਾਂ ਘਿਓ। ਠੀਕ ਹੈ ਜੀ। ਇਹ ਹੈਗਾ ਜੀ ਬਨਸਪਤੀ ਘਿਓ, ਇਹ ਪਾਵਾਂਗੇ।
ਤੇ ਫਰਾਈ ਕਰਨ ਵਾਸਤੇ ਲਾਵਾਂਗੇ ਆਪਾਂ ਰਿਫਾਇੰਡ ਆਇਲ, ਕਿਉਂਕਿ ਜਿਹੜੀਆਂ ਜ਼ਿਆਦਾਤਰ ਜਿਵੇਂ ਕਿ ਹੁਣ ਮਠਿਆਈ ਹੋ ਗਈ, ਉਹ ਰਿਫਾਇੰਡ ਆਇਲ ਦੇ ਵਿੱਚ ਫਰਾਈ ਹੁੰਦੀਆਂ, ਜਿਵੇਂ ਕਿ ਜਾਮਣਾਂ ਹੋ ਗਈਆਂ ਜਾਂ ਹੋਰ ਆਈਟਮ ਹੋ ਗਈ ਕੋਈ ਵੀ। ਤੇ ਲਓ ਜੀ, ਹੁਣ ਸਭ ਤੋਂ ਪਹਿਲਾਂ ਆਪਾਂ ਕਰਦੇ ਹਾਂ ਮੋਨ ਤਿਆਰ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਘਿਓ ਆ ਜਿਹੜਾ ਉਹ ਮੈਲਟ ਕਰ ਲੂੰਗੇ, ਠੀਕ ਹੈ ਜੀ। ਗੈਸ ਤੇ ਤੜਕਾ ਪੈਨ ਦੇ ਵਿੱਚ ਇਹ ਬਨਸਪਤੀ ਘਿਓ ਹੈ, ਆਪਾਂ ਨੇ ਮੈਲਟ ਕਰ ਲੈਣਾ। ਇਹਦੀ ਕੁਆਂਟਿਟੀ ਹੈਗੀ ਹੈ ਜੀ ਡੇਢ ਸੌ ਗ੍ਰਾਮ। ਪੰਜ ਸੌ ਗ੍ਰਾਮ ਮੈਦੇ ਦੇ ਵਿੱਚ, ਯਾਨੀ ਦੋ ਕੌਲੀ ਮੈਦੇ ਦੇ ਵਿੱਚ ਆਪਾਂ ਨੇ ਡੇਢ ਸੌ ਗ੍ਰਾਮ ਜਿਹੜਾ ਉਹ ਘਿਓ ਪਾਉਣਾ ਗਰਮ ਕਰਕੇ। ਮਤਲਬ ਜ਼ਿਆਦਾ ਓਵਰ ਗਰਮ ਨਹੀਂ ਕਰਨਾ, ਸਿਰਫ ਮੈਲਟ ਕਰਨਾ ਹੈ। ਤੇ ਲਓ ਜੀ, ਘਿਓ ਆ ਜਿਹੜਾ ਆਪਣਾ ਮੈਲਟ ਹੋ ਚੁੱਕਿਆ ਏ। ਤੇ ਹੁਣ ਤੁਹਾਨੂੰ ਦੱਸਦੇ ਆਪਾਂ ਨੇ ਇੱਦਾਂ ਜਿਹੜਾ ਮੈਦਾ ਇਹਦੇ ਵਿੱਚ ਇੱਦਾਂ ਹੋਲ ਤਿਆਰ ਕਰੂੰਗੇ ਆਪਾਂ, ਠੀਕ ਹੈ ਜੀ। ਅੱਜ ਬਿਲਕੁਲ ਤੁਹਾਨੂੰ ਹਲਵਾਈ ਸਟਾਈਲ ਆ ਜਿਹੜੀ ਬਾਲੂਸ਼ਾਹੀ ਉਹ ਬਣਾ ਕੇ ਦਿਖਾਉਂਗੇ। ਵੈਸੇ ਇਹਦੇ ਵਿੱਚ ਦਹੀਂ ਵੀ ਪੈ ਜਾਂਦਾ ਹੈ। ਜ਼ਿਆਦਾਤਰ ਦੁਕਾਨਾਂ ਦੇ ਉੱਪਰ ਜਦੋਂ ਵੀ ਅਸੀਂ ਬਾਲੂਸ਼ਾਹੀ ਤਿਆਰ ਕਰਦੇ ਹਾਂ, ਉੱਥੇ ਅਸੀਂ ਦਹੀਂ ਨਹੀਂ ਪਾਉਂਦੇ ਹੈਗੇ, ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ ਘਿਓ ਨੂੰ ਇਹਦੇ ਵਿੱਚ ਟਰਾਂਸਫਰ ਕਰ ਦੂੰਗੇ, ਆਹ ਦੇਖੋ। ਤੇ ਹੁਣ ਆਪਾਂ ਲਵਾਂਗੇ ਜੀ ਢਾਈ ਸੌ ਗ੍ਰਾਮ ਪਾਣੀ, ਜਿਹੜੀ ਢਾਈ ਸੌ ਐਮ ਐਲ ਆਪਾਂ ਨੇ ਪਾਣੀ ਹੈ ਜਿਹੜਾ ਉਹ ਨਾਪ ਕੇ ਲੈ ਲੈਣਾ ਹੈ। ਤੇ ਲਓ ਜੀ, ਇਹਨੂੰ ਵੀ ਆਪਾਂ ਇਹਦੇ ਵਿੱਚ ਐਡ ਕਰ ਦੂੰਗੇ। ਪਾਣੀ ਐਡ ਹੋ ਚੁੱਕਿਆ ਹੈ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰੂੰਗੇ ਥੋੜ੍ਹਾ ਜਿਹਾ ਬੇਕਿੰਗ ਪਾਊਡਰ। ਬੇਕਿੰਗ ਸੋਡਾ ਨਹੀਂ ਯੂਜ਼ ਕਰਨਾ, ਬੇਕਿੰਗ ਪਾਊਡਰ ਪਾਉਣਾ ਹੈ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਅੱਧਾ ਕੁ ਚਮਚ ਪਾਵਾਂਗੇ ਆਪਾਂ ਇਹਦੇ ਵਿੱਚ ਅਲਮੋਨੀਅਮ, ਇਹਨੂੰ ਖਸਤਾ ਕਰਨ ਦੇ ਲਈ। ਤੇ ਲਓ ਜੀ, ਥੋੜ੍ਹਾ ਜਿਹਾ ਇਹਦੇ ਵਿੱਚ ਆਪਾਂ ਫੂਡ ਕਲਰ ਐਡ ਕਰੂੰਗੇ। ਇਹ ਆਪਸ਼ਨਲ ਹੈ, ਇਹਨੂੰ ਤੁਸੀਂ ਸਕਿੱਪ ਵੀ ਕਰ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ, ਠੀਕ ਹੈ ਜੀ। ਆਪਾਂ ਇਹਨੂੰ ਪਾਣੀ ਦੇ ਵਿੱਚ ਵੀ ਘੋਲ ਕੇ ਐਡ ਕਰ ਸਕਦੇ ਹੋ ਜਾਂ ਜਿਹੜੇ ਤਰੀਕੇ ਨਾਲ ਮੈਂ ਪਾਇਆ ਇਸ ਤਰੀਕੇ ਨਾਲ ਵੀ, ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ ਇਹਨੂੰ ਮਿਕਸ ਕਰ ਲੂੰਗੇ। ਤੇ ਘਿਓ ਤੁਸੀਂ ਇੰਨਾ ਕੁ ਗਰਮ ਰੱਖਣਾ ਹੈ ਯਾਨੀ ਤੁਹਾਡਾ ਉਹਨੂੰ ਹੱਥ ਲੱਗ ਜਾਵੇ। ਤੇ ਲਓ ਜੀ, ਹੁਣ ਆਪਾਂ ਇਹਨੂੰ ਹੌਲੀ ਹੌਲੀ ਜਿਹੜਾ ਮਿਕਸ ਕਰੂੰਗੇ ਸਾਰੇ ਨੂੰ, ਚੰਗੀ ਤਰ੍ਹਾਂ ਇਹਨੂੰ ਮਿਕਸ ਕਰਨਾ ਹੈ। ਤੇ ਜੇ ਪਾਣੀ ਦੀ ਲੋੜ ਪਈ ਤਾਂ ਆਪਾਂ ਇਹਨੂੰ ਛਿੱਟਾ ਲਾ ਸਕਦੇ ਹਾਂ, ਠੀਕ ਹੈ ਜੀ। ਤੇ ਲਓ ਜੀ, ਇਹਦਾ ਜਿਹੜਾ ਡੋ ਹੈ ਆਪਾਂ ਨੇ ਹਲਕਾ ਜਿਹਾ ਨਰਮ ਤਿਆਰ ਕਰਨਾ ਹੈ, ਮਤਲਬ ਜ਼ਿਆਦਾ ਨਹੀਂ, ਨੋਰਮਲ ਜਿਹਾ, ਕਿਉਂਕਿ ਜਿਹੜਾ ਬਾਲੂਸ਼ਾਹੀ ਦਾ ਡੋ ਹੁੰਦਾ ਨਾ, ਉਹ ਜਿਹੜਾ ਮੱਠੀਆਂ ਦਾ ਡੋ ਹੁੰਦਾ ਉਹਦੇ ਨਾਲੋਂ ਹਲਕਾ ਜਿਹਾ ਨਰਮ ਹੁੰਦਾ ਏ। ਜੇ ਮੰਨ ਲਓ ਆਪਾਂ ਡੋ ਜ਼ਿਆਦਾ ਟਾਈਟ ਤਿਆਰ ਕਰੂੰਗੇ ਤਾਂ ਜਦੋਂ ਆਪਾਂ ਬਾਲੂਸ਼ਾਹੀਆਂ ਨੂੰ ਫਰਾਈ ਕਰੂੰਗੇ ਨਾ, ਤਾਂ ਉਹ ਮੱਠੀਆਂ ਵਰਗੀਆਂ ਹੋ ਜੂਗੀਆਂ, ਠੀਕ ਹੈ ਜੀ। ਆਹ ਦੇਖੋ, ਇਸ ਤਰੀਕੇ ਨਾਲ ਇਹਨੂੰ ਹੌਲੀ ਹੌਲੀ ਕਰਨਾ ਮਿਕਸ। ਤੇ ਥੋੜ੍ਹਾ ਜਿਹਾ ਆਪਾਂ ਪਾਣੀ ਦਾ ਛਿੱਟਾ ਲਾਵਾਂਗੇ ਇਹਦੇ ਪਰ ਹੋਰ। ਤੇ ਲਓ ਜੀ, ਇਸ ਤਰੀਕੇ ਦਾ ਡੋ ਤਿਆਰ ਹੋ ਜਾਊਗਾ ਜਦੋਂ ਆਪਾਂ ਇਹਨੂੰ ਮਿਕਸ ਕਰੂੰਗੇ, ਠੀਕ ਹੈ ਜੀ। ਇੰਨਾ ਕੁ ਇਹ ਨਰਮ ਹੋਣਾ ਚਾਹੀਦਾ ਏ। ਤੇ ਹੁਣ ਆਪਾਂ ਇਹਨੂੰ ਇੱਕ ਦੋ ਮਿੰਟ ਇਸ ਤਰੀਕੇ ਨਾਲ ਮਲੂੰਗੇ।
ਤਾਂ ਜੋ ਇਹਦੇ ਵਿੱਚ ਥੋੜ੍ਹੀਆਂ ਲੇਅਰਾਂ ਆ ਜਾਣ, ਠੀਕ ਹੈ ਜੀ। ਲੇਅਰਾਂ ਦਾ ਮਤਲਬ ਜਦੋਂ balushahi ਫਰਾਈ ਕਰਦੇ ਆ ਨਾ, ਤਾਂ ਉਹਦੇ ਵਿੱਚ ਲੇਅਰਾਂ ਜਿਹੀਆਂ ਆ ਜਾਂਦੀਆਂ ਏ, ਜਿਹਦੇ 'ਚ ਉਹਨਾਂ ਦੇ ਵਿੱਚ ਮਿੱਠਾ ਭਰਦਾ ਏ, ਤਾਂ ਬਹੁਤ ਵਧੀਆ ਲੱਗਦੀ ਆ, ਠੀਕ ਹੈ ਜੀ, balushahi. ਅਤੇ ਲਓ ਜੀ, ਇਸ ਤਰੀਕੇ ਦਾ ਜਿਹੜਾ ਆਪਣਾ ਡੋ ਬਣ ਕੇ ਤਿਆਰ ਹੋ ਜਾਊਗਾ, ਤੁਸੀਂ ਦੇਖ ਸਕਦੇ ਹੋ। ਮੰਨ ਲਓ ਇਹਦਾ ਡੋ ਹੈ ਜਿਹੜਾ ਉਹ ਹਲਕਾ ਜਿਹਾ ਆਪਾਂ ਨੇ ਨਰਮ ਤਿਆਰ ਕਰਨਾ, ਜ਼ਿਆਦਾ ਸਖਤ ਨਹੀਂ। ਅਤੇ ਹੁਣ ਆਪਾਂ ਇਹਨੂੰ ਦਸ ਕੁ ਮਿੰਟ ਲਈ ਰੱਖ ਦਿੰਦੇ ਹਾਂ ਰੈਸਟ 'ਤੇ, ਠੀਕ ਹੈ ਜੀ। ਮਿਲਦੇ ਹਾਂ ਉਸ ਤੋਂ ਬਾਅਦ। ਅਤੇ ਲਓ ਜੀ, ਡੋ ਨੂੰ ਪਏ ਨੂੰ ਆਪਣੇ ਨੂੰ ਦਸ ਕੁ ਮਿੰਟ ਹੋ ਗਏ ਆ ਜੀ। ਅਤੇ ਹੁਣ ਆਪਾਂ ਬਣਾਉਂਦੇ ਹਾਂ ਬਾਲੂਸ਼ਾਹੀਆਂ ਦਾ ਸਾਈਜ਼, ਠੀਕ ਹੈ ਜੀ। ਇਸ ਤਰੀਕੇ ਦਾ ਜਿਹੜਾ ਡੋ ਹੈ ਉਹ ਹੋਣਾ ਚਾਹੀਦਾ ਹੈ। ਅਤੇ ਲਓ ਜੀ, ਹੁਣ ਆਪਾਂ ਇਹਨੂੰ ਇਸ ਤਰੀਕੇ ਨਾਲ ਤੋੜੂਗੇ। ਜ਼ਿਆਦਾ ਹੁਣ ਖਿੱਚ ਧੂਹ ਨਹੀਂ ਕਰਨੀ ਇਹਦੀ, ਨਹੀਂ ਫਿਰ ਡੋ ਆ ਜਿਹੜਾ ਮੈਦਾ ਉਹ ਚੀੜਾ ਹੋ ਜਾਂਦਾ ਏ, ਠੀਕ ਹੈ ਜੀ। ਸਾਈਜ਼ ਤੁਸੀਂ ਆਪਣੇ ਹਿਸਾਬ ਨਾਲ ਰੱਖ ਲਿਓ। ਅਤੇ ਲਓ ਜੀ, ਮੈਂ ਇਸ ਤਰੀਕੇ ਨਾਲ ਐਡੀਆਂ ਐਡੀਆਂ ਕੁ ਲੋਈਆਂ ਜਿਹੜੀਆਂ ਤੋੜ ਲੂੰਗਾ। ਮੰਨ ਲਓ ਜ਼ਿਆਦਾ ਬੜੀਆਂ ਲੋਈਆਂ ਨਾ ਤੋੜਿਓ, ਫਿਰ balushahi ਦਾ ਸਾਈਜ਼ ਆ ਜਿਹੜਾ ਜ਼ਿਆਦਾ ਓਵਰ ਹੋ ਜਾਊਗਾ, ਠੀਕ ਹੈ ਜੀ। ਆਪਾਂ ਨੇ ਸਾਈਜ਼ ਆ ਜਿਹੜਾ ਉਹ ਮੀਡੀਅਮ ਬਣਾਉਣਾ, ਤੋੜ ਲੂੰਗੇ। ਜੇ ਤੁਹਾਨੂੰ ਇੱਦਾਂ ਨਹੀਂ ਆਉਂਦੀਆਂ ਤੋੜਨੀਆਂ ਤਾਂ ਮੈਂ ਤੁਹਾਨੂੰ ਇੱਕ ਹੋਰ ਤਰੀਕਾ ਦੱਸਦਾ। ਇਸ ਤਰੀਕੇ ਨਾਲ ਆਪਾਂ ਇਹਨੂੰ ਵੇਲ ਲੂੰਗੇ, ਠੀਕ ਹੈ ਜੀ। ਜਦੋਂ ਇੱਦਾਂ ਇਹ ਵੇਲ ਹੋ ਗਿਆ, ਫਿਰ ਆਪਾਂ ਇਹਨੂੰ ਇਸ ਤਰੀਕੇ ਨਾਲ ਕਟਿੰਗ ਕਰ ਲਵਾਂਗੇ, ਠੀਕ ਹੈ ਜੀ। ਆਹ ਲਓ, ਇਸ ਤਰੀਕੇ ਨਾਲ ਵੀ ਜਿਹੜੀਆਂ ਤੁਸੀਂ ਲੋਈਆਂ ਬਣਾ ਕੇ ਤਿਆਰ ਕਰ ਸਕਦੇ ਹੋ। ਅਤੇ ਲਓ ਜੀ, ਜੇ ਵੀਡੀਓ ਵਧੀਆ ਲੱਗੀ ਇੱਕ ਪਿਆਰਾ ਜਿਹਾ ਕਮੈਂਟ ਵੀ ਕਰ ਦਿਓ ਜੀ ਅਤੇ ਲਾਈਕ ਵੀ ਕਰ ਦਿਓ, ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਜੀ। ਅਤੇ ਨਾਲੇ ਜਿਹੜੇ ਭੈਣ ਭਰਾ ਚੈਨਲ 'ਤੇ ਨਵੇਂ ਆ ਜੀ, ਉਹ ਸਾਡੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਹੈ ਜਿਹੜਾ ਉਹ ਸਬਸਕ੍ਰਾਈਬ ਕਰ ਲਿਓ ਜੀ। ਅਤੇ ਲਓ ਜੀ, ਹੁਣ ਮੈਂ ਸਾਰੀਆਂ ਜਿਹੜੀਆਂ ਲੋਈਆਂ ਕਰ ਲੂੰਗਾ ਤਿਆਰ।
ਤੇ ਲਓ ਜੀ, ਲੋਈਆਂ ਆਪਣੀਆਂ ਤਿਆਰ ਹੈ ਜੀ। ਤੇ ਹੁਣ ਆਪਾਂ ਤੁਹਾਨੂੰ balushahi ਦਾ ਸਾਈਜ਼ ਬਣਾ ਕੇ ਦਿਖਾਉਂਦੇ ਹਾਂ ਪੀਸ। ਇਸ ਤਰੀਕੇ ਨਾਲ ਆਪਾਂ ਨੇ ਇਹ ਥੇਲੀ ਦੇ ਗੱਭੇ ਘੁਮਾਉਣੀ ਆ, ਠੀਕ ਹੈ ਜੀ, ਤਾਂ ਜੋ ਇਹਦੇ ਵਿੱਚ ਲੇਅਰ ਬਣ ਜਾਵੇ। ਇਹਨੂੰ ਆਪਾਂ ਨੇ ਜਿਵੇਂ ਰੋਟੀ ਦਾ ਪੇੜਾ ਘੁਮਾਉਂਦੇ ਆ ਨਾ, ਇਸ ਤਰੀਕੇ ਨਾਲ ਘੁਮਾਉਂਗੇ ਇਹਨੂੰ। ਆਹ ਦੇਖੋ, ਇਹਨੂੰ ਗੋਲ ਹੋ ਗਈ। ਤੇ ਹੁਣ ਆਪਾਂ ਨੇ ਇਸ ਤਰੀਕੇ ਨਾਲ ਦੱਬਣੀ ਆ ਇਹ, ਠੀਕ ਹੈ ਜੀ। ਆਹ ਦੇਖੋ, ਤੇ ਆਹ ਗੱਭੇ ਇਹਦੇ ਸੁਰਾਖ ਹੋ ਗਿਆ। ਇਸ ਤਰੀਕੇ ਨਾਲ ਆਪਾਂ ਨੇ ਬਣਾ ਲੈਣੀ ਆ ਇਹ। ਤੇ ਲਓ ਜੀ, ਇੱਕ ਤਰੀਕਾ ਤੁਹਾਨੂੰ ਹੋਰ ਵੀ ਦੱਸ ਦਿੰਦੇ ਆ, ਜਿਹੜਾ ਤਰੀਕਾ ਅਸੀਂ ਵਰਤਦੇ ਹਾਂ। ਅਸੀਂ ਜ਼ਿਆਦਾਤਰ ਜਾਂ ਤਾਂ ਅੰਗੂਠੇ ਨਾਲ, ਠੀਕ ਹੈ ਜੀ, ਸਾਈਜ਼ ਬਣਾਉਂਦੇ ਹਾਂ, ਤੇ ਜਾਂ ਫਿਰ ਇਸ ਤਰੀਕੇ ਨਾਲ ਦੱਬ ਕੇ ਇਹਨੂੰ ਇੱਦਾਂ ਵੀ ਜਿਹੜਾ ਉਹ, ਠੀਕ ਹੈ ਜੀ, ਉਂਗਲੀ ਨਾਲ ਵੀ, ਠੀਕ ਹੈ ਜੀ, ਸਾਈਜ਼ ਬਣ ਜਾਂਦਾ ਏ। ਇਸ ਤਰੀਕੇ ਨਾਲ ਵੀ ਤੁਸੀਂ ਜਿਹੜਾ balushahi ਦਾ ਉਹ ਸਾਈਜ਼ ਤਿਆਰ ਕਰ ਸਕਦੇ ਹੋ।
ਤੇ ਲਓ ਜੀ, ਬਾਲੂਸ਼ਾਹੀਆਂ ਦਾ ਜਿਹੜਾ ਸਾਈਜ਼ ਆਪਾਂ ਨੇ ਉਹ ਤਿਆਰ ਕਰ ਲਿਆ। ਤੇ ਹੁਣ ਵਾਰੀ ਆਉਂਦੀ ਇਹਨੂੰ ਫਰਾਈ ਕਰਨ ਦੀ। ਹੁਣ ਥੋੜ੍ਹਾ ਜਿਹਾ ਤੁਸੀਂ ਧਿਆਨ ਨਾਲ ਵੀਡੀਓ ਦੇਖਿਓ, ਸਮਝਿਓ ਤੇ ਸਕਿੱਪ ਨਾ ਕਰਿਓ।
ਜਦੋਂ ਵੀ ਆਪਾਂ ਨੇ balushahi ਰਿਫਾਈਂਡ ਆਇਲ ਦੇ ਵਿੱਚ ਫਰਾਈ ਕਰਨੀ ਆ, ਸੇਕ ਆ ਜਿਹੜਾ ਉਹ ਮੀਡੀਅਮ ਹੋਣਾ ਚਾਹੀਦਾ। ਮੰਨ ਲਓ ਬਹੁਤਾ ਗਰਮ ਵੀ ਨਹੀਂ ਅਤੇ ਬਹੁਤਾ ਘੱਟ ਸੇਕ ਵੀ ਨਹੀਂ ਹੋਣਾ ਚਾਹੀਦਾ, ਕਿਉਂਕਿ ਜੇ ਬਹੁਤਾ ਸੇਕ ਜ਼ਿਆਦਾ ਤੇਜ਼ ਹੋਇਆ ਜਾਂ ਮੰਨ ਲਓ ਤੇਲ ਜ਼ਿਆਦਾ ਗਰਮ ਹੋਇਆ, ਜਿਹੜੀ balushahi ਆਪਾਂ ਤੇਲ 'ਚ ਛੱਡੂਗੇ ਨਾ, ਉਹਨੇ ਉੱਪਰ 'ਤੇ ਇੱਕ ਲਖਤ ਪੱਕੀ ਹੋ ਜਾਣਾ ਅਤੇ ਫਰਾਈ ਕਰਦੇ ਟਾਈਮ ਅੰਦਰੋਂ ਇਹ ਕੱਚੀ ਰਹੂਗੀ। ਅਤੇ ਜਦੋਂ ਆਪਾਂ ਇਹਨੂੰ ਚਾਸਣੀ ਲਾਉਂਗੇ ਨਾ, ਅਤੇ ਵਿੱਚ ਜਿਹੜੀ ਕੱਚੀ ਰਹੂਗੀ ਉਹ ਖਾਣ ਦੇ ਵਿੱਚ ਜਮਾਂ ਸਵਾਦ ਨਹੀਂ ਆਉਣਾ ਹੈਗਾ। ਜਿੰਨੀ balushahi ਫੁੱਲੂਗੀ, ਠੀਕ ਹੈ ਜੀ, ਉਨਾ ਖਾਣ ਦੇ ਵਿੱਚ ਵਧੀਆ ਲੱਗੂਗੀ, ਨਜ਼ਾਰਾ ਆਊਗਾ ਅਤੇ ਨਾਲੇ ਕੱਚੀ ਨਹੀਂ ਰਹੂਗੀ। ਅਤੇ ਹੁਣ ਸੇਕ ਹੈ ਜਿਹੜਾ ਆਪਣਾ ਮੀਡੀਅਮ ਹੈ, ਯਾਨੀ ਬਿਲਕੁਲ ਘੱਟ ਸੇਕ ਹੈ। ਤੁਹਾਨੂੰ ਮੈਂ ਦਿਖਾ ਦਿੰਦਾ, ਠੀਕ ਹੈ ਜੀ। ਆਹ ਦੇਖੋ, ਇੰਨਾ ਕੁ ਸੇਕ ਹੋਣਾ ਚਾਹੀਦਾ। ਜਦੋਂ ਆਪਾਂ ਨੇ ਤੇਲ ਦੇ ਵਿੱਚ ਇਹਨੂੰ ਛੱਡੀਏ, ਇਸ ਤਰੀਕੇ ਦੇ ਬੁਲਬੁਲੇ ਜਿਹੜੇ ਉਹ ਨਿਕਲਣੇ ਚਾਹੀਦੇ ਆ। ਜੇ ਮੰਨ ਲਓ ਇੱਕ ਲਖਤ ਆਪਾਂ ਗਰਮ ਤੇਲ ਦੇ ਵਿੱਚ ਇਹਨੂੰ ਛੱਡੂਗੇ ਤਾਂ ਇਹਨਾਂ ਨੇ ਉੱਪਰੋਂ ਇੱਕ ਲਖਤ ਪੱਕ ਜਾਣਾ ਅਤੇ ਅੰਦਰੋਂ ਰਹਿ ਜਾਣੀਆਂ ਕੱਚੀਆਂ, ਠੀਕ ਹੈ ਜੀ। ਜਿਵੇਂ ਕਿ ਹੁਣ ਇਹ ਕੜਾਹੀ ਦੇ ਵਿੱਚ ਮੈਂ ਇੱਕ ਲੀਟਰ ਰਿਫਾਇੰਡ ਪਾਇਆ ਹੋਇਆ ਏ ਅਤੇ ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਮੈਂ ਕਿੰਨੇ ਕੁ ਪੀਸ ਛੱਡਣੇ ਆ, ਕਿਉਂਕਿ ਇਹਨਾਂ ਨੇ ਫੁੱਲਣਾ ਵੀ ਆ। ਜੇ ਮੰਨ ਲਓ ਤੇਲ ਘੱਟ ਹੋਇਆ, ਬਾਲੂਸ਼ਾਹੀਆਂ ਜ਼ਿਆਦਾ ਪਾ ਲਈਆਂ, ਫਿਰ ਵੀ ਇਹ ਸਹੀ ਢੰਗ ਨਾਲ ਫਰਾਈ ਨਹੀਂ ਹੋਣੀਆਂ। ਇਸ ਕਰਕੇ ਤੁਸੀਂ ਘੱਟੋ ਘੱਟ ਇੱਕ ਲੀਟਰ ਆਇਲ ਪਾਉਣਾ ਏ ਅਤੇ ਉਹਦੇ ਵਿੱਚ ਹਿਸਾਬ ਦੀਆਂ ਜਿਹੜੀਆਂ ਬਾਲੂਸ਼ਾਹੀਆਂ ਛੱਡਣੀਆਂ, ਮੰਨ ਲਓ ਸਾਰੀਆਂ ਵੀ ਨਹੀਂ ਛੱਡ ਦੇਣੀਆਂ, ਕਿਉਂਕਿ ਇਹਨਾਂ ਨੂੰ ਘੱਟੋ ਘੱਟ ਦੋ ਘਾਣਿਆਂ 'ਚ ਤੁਸੀਂ ਤਿਆਰ ਕਰਿਓ। ਜੇ ਮੰਨ ਲਓ ਤੁਸੀਂ ਵੱਧ ਤੇਲ ਪਾ ਸਕਦੇ ਹੋ, ਡੇਢ ਲੀਟਰ ਵੀ ਚੱਲ ਜੂਗਾ, ਪਰ ਘੱਟ ਨਹੀਂ ਪਾਉਣਾ ਹੈਗਾ। ਹੁਣ ਸੇਕ ਬਿਲਕੁਲ ਮੀਡੀਅਮ ਆ ਅਤੇ ਇਹਨਾਂ ਨੂੰ ਆਪਾਂ ਨੇ ਇੱਕ ਅੱਧਾ ਮਿੰਟ ਹਾਲੇ ਛੇੜਨਾ ਨਹੀਂ ਹੈਗਾ, ਕਿਉਂਕਿ ਜੇ ਛੇੜੂਗੇ ਨਾ ਫਿਰ ਇਹ ਟੁੱਟਣ ਲੱਗ ਜੂਗੀਆਂ। ਇੱਕ ਅੱਧੇ ਮਿੰਟ ਬਾਅਦ ਕਿਵੇਂ ਹਿਲਾਉਣੀ ਆ ਮੈਂ ਤੁਹਾਨੂੰ ਉਹ ਵੀ ਦੱਸਦਾ। ਅਤੇ ਲਓ ਜੀ, ਦੋ ਤਿੰਨ ਮਿੰਟ ਬਾਅਦ ਇਹਨਾਂ ਨੇ ਆਪਣੇ ਆਪ ਆ ਜਿਹੜਾ ਉੱਪਰ ਆਉਣ ਲੱਗ ਜਾਣਾ। ਫਿਰ ਆਪਾਂ ਇਹਨੂੰ ਇਸ ਤਰੀਕੇ ਨਾਲ ਹਿਲਾਉਂਗੇ। ਇਹਨਾਂ ਨੂੰ ਹਾਲੇ ਆਪਾਂ ਚਾਰ ਤੋਂ ਪੰਜ ਮਿੰਟ ਜਿਹੜਾ ਐਸੀ ਤਰੀਕੇ ਨਾਲ ਥੋੜ੍ਹਾ ਜਿਹਾ ਫੁੱਲਣ ਦੂੰਗੇ, ਕਿਉਂਕਿ ਜਿੰਨੀਆਂ ਬਾਲੂਸ਼ਾਹੀਆਂ ਫੁੱਲੂਗੀਆਂ, ਠੀਕ ਹੈ ਜੀ। ਆਹ ਦੇਖੋ, ਤੁਹਾਨੂੰ ਮੈਂ ਇੱਕ ਪੀਸ ਚੱਕ ਕੇ ਦਿਖਾਉਣਾ, ਠੀਕ ਹੈ ਜੀ। ਆਹ ਦੇਖੋ, ਇਹ ਕਿੰਨੀ ਫੁੱਲ ਗਈ ਹੈ ਨਾ, ਤੇ ਇਹਦੇ ਵਿੱਚ ਲੇਰਾਂ ਵੀ ਆਉਣ ਲੱਗ ਗਈਆਂ, ਦੇਖੋ, ਠੀਕ ਹੈ ਜੀ। ਜਿੰਨੀ balushahi ਫੁੱਲੂਗੀ ਉਨੀ balushahi ਵਧੀਆ ਬਣੂਗੀ, ਠੀਕ ਹੈ ਜੀ, ਕਿਉਂਕਿ ਇਹਦੇ ਵਿੱਚ ਮਿੱਠਾ ਭਰੂਗਾ, ਜਾਲੀ ਬਣੂਗੀ, ਠੀਕ ਹੈ ਜੀ। ਤੁਹਾਨੂੰ ਦਿਖਾ ਦਿੰਦਾ, ਆਹ ਦੇਖੋ ਕਿਵੇਂ ਫੁੱਲ ਗਈਆਂ ਇਹ। ਤੇ ਲਓ ਜੀ, ਹਾਲੇ ਆਪਾਂ ਇਹਨਾਂ ਨੂੰ ਤਿੰਨ ਤੋਂ ਚਾਰ ਮਿੰਟ ਆਪਾਂ ਨੇ ਹੋਰ ਸੇਕ ਨਹੀਂ ਕਰਨਾ ਹੈਗਾ। ਜਿੰਨੀਆਂ ਇਹ ਜ਼ਿਆਦਾ ਫੁੱਲੂਗੀਆਂ ਉਨੀਆਂ ਵਧੀਆ ਬਣੂਗੀਆਂ। ਤੇ ਲਓ ਜੀ, ਮਿਲਦੇ ਹਾਂ ਥੋੜ੍ਹੀ ਦੇਰ ਬਾਅਦ। ਤੇ ਲਓ ਜੀ, ਤਿੰਨ ਤੋਂ ਚਾਰ ਮਿੰਟ ਆ ਜਿਹੜੇ ਬਾਲੂਸ਼ਾਹੀਆਂ ਨੂੰ ਪੱਕਦੀਆਂ ਨੂੰ ਹੋ ਗਏ ਆ ਮੀਡੀਅਮ ਸੇਕ ਪਰ। ਇਸ ਟਾਈਮ ਤੇ ਜੇ ਤਾਂ ਤੁਹਾਡੀਆਂ ਬਾਲੂਸ਼ਾਹੀਆਂ ਜ਼ਿਆਦਾ ਖੁੱਲ੍ਹ ਰਹੀਆਂ ਏ, ਠੀਕ ਹੈ ਜੀ, ਮੰਨ ਲਓ ਬਹੁਤੀਆਂ ਫੁੱਲ ਰਹੀਆਂ, ਨਰਮ ਨਰਮ ਜਿਹੀਆਂ ਹੋ ਗਈਆਂ, ਫੇਰ ਤੁਸੀਂ ਸੇਕ ਤੇਜ਼ ਕਰਨਾ ਏ। ਅਤੇ ਜੇ ਐਸੇ ਤਰੀਕੇ ਨਾਲ ਹਲਕੇ ਹਲਕੇ ਤਰੀਕੇ ਨਾਲ ਪੱਕ ਰਹੀਆਂ, ਠੀਕ ਹੈ ਜੀ, ਆਹ ਦੇਖੋ ਇਹ ਜ਼ਿਆਦਾ ਨਹੀਂ ਫੁੱਲੀਆਂ ਪਰ ਐਨ ਵਧੀਆ ਬਣ ਗਈਆਂ ਇਹ, ਠੀਕ ਹੈ ਜੀ, ਐਨ ਘੈਂਟ ਬਣੂਗੀਆਂ, ਠੀਕ ਹੈ ਜੀ। ਆਹ ਦੇਖੋ, ਕਿਉਂਕਿ ਕਈ ਵਾਰ ਕਿਆ ਹੁੰਦਾ ਨਾ, ਮਸਾਲਾ ਜ਼ਿਆਦਾ ਪੈ ਜਾਂਦਾ ਅਤੇ ਇਹ ਫਿਰ ਜ਼ਿਆਦਾ ਫੁੱਲਣ ਲੱਗ ਜਾਂਦੀਆਂ ਜਾਂ ਸੇਕ ਜਮੀ ਠੰਡਾ ਹੋਵੇ। ਅਤੇ ਜੇ ਮੰਨ ਲਓ ਤੁਹਾਡੀਆਂ ਬਾਲੂਸ਼ਾਹੀਆਂ ਨਾ ਇਸ ਤਰੀਕੇ ਨਾਲ ਬਿਲਕੁਲ ਪਰਫੈਕਟ ਪੱਕ ਰਹੀਆਂ। ਤਾਂ ਆਪਾਂ ਨੇ ਹਲੇ ਇਹ ਚਾਰ ਤੋਂ ਪੰਜ ਮਿੰਟ ਜਿਹੜੀਆਂ ਹੋਰ ਠੰਡੇ ਸੇਕ ਮਈ ਫਰਾਈ ਕਰਨੀਆਂ, ਸੇਕ ਨਹੀਂ ਹਲੇ ਤੇਜ਼ ਕਰਨਾ। ਸੇਕ ਤਾਂ ਤੇਜ਼ ਕਰਨਾ ਏ ਜੇ ਬਾਈ ਚਾਂਸ ਜ਼ਿਆਦਾ ਹੀ ਫੁੱਲਣ ਲੱਗ ਜਾਵੇ, ਠੀਕ ਹੈ ਜੀ। ਫਿਰ ਉਸ ਟਾਈਮ 'ਤੇ ਕਿਆ ਹੁੰਦਾ ਨਾ, ਕਈ ਵਾਰ ਇੱਦਾਂ ਹੁੰਦਾ ਵੀ ਮਸਾਲਾ ਜ਼ਿਆਦਾ ਪੈ ਸਕਦਾ ਏ। ਆਹ ਦੇਖੋ, ਜਿਵੇਂ ਆਹ balushahi ਹੈ ਨਾ, ਠੀਕ ਹੈ ਜੀ, ਜੇ ਮੰਨ ਲਓ ਇਸ ਤਰੀਕੇ ਨਾਲ ਜ਼ਿਆਦਾ ਹੀ ਫੁੱਲ ਰਹੀਆਂ, ਫਿਰ ਤੁਸੀਂ ਸੇਕ ਤੇਜ਼ ਕਰਨਾ ਹੈ, ਨਹੀਂ ਤੁਸੀਂ ਇਹਨਾਂ ਨੂੰ ਪੰਜ ਚਾਰ ਮਿੰਟ ਹੋਰ ਮੀਡੀਅਮ ਸੇਕ 'ਤੇ ਹੀ ਫਰਾਈ ਕਰਨਾ, ਠੀਕ ਹੈ ਜੀ। ਵਿੱਚ ਵਿੱਚ ਮੈਂ ਪਲਟੀ ਮਾਰੀ ਜਾਇਓ। ਆ ਲਓ ਜੀ, ਤੇ ਆਪਾਂ ਇਹਨਾਂ ਨੂੰ ਵਿੱਚ ਵਿੱਚ ਮੈਂ ਪਲਟੀ ਮਾਰੀ ਜਾਊਂਗੇ ਤੇ ਪੰਜ ਚਾਰ ਮਿੰਟ ਜਿਹੜਾ ਆਪਾਂ ਐਸੀ ਸੇਕ ਪਰ ਇਹਨਾਂ ਨੂੰ ਹੋਰ ਫਰਾਈ ਕਰੂੰਗੇ। ਤੇ ਲਓ ਜੀ, ਬਾਲੂਸ਼ਾਹੀਆਂ ਆਪਣੀਆਂ ਫਰਾਈ ਹੋ ਚੁੱਕੀਆਂ ਜੀ, ਠੀਕ ਹੈ ਜੀ। ਤੇ ਇਹਨਾਂ ਨੂੰ ਫਰਾਈ ਹੋਣ ਨੂੰ ਬਾਰਾਂ ਪੰਦਰਾਂ ਮਿੰਟ ਲੱਗਦੇ ਆ ਜੀ, ਠੀਕ ਹੈ ਜੀ। ਬਾਰਾਂ ਤੇਰਾਂ ਮਿੰਟ ਹੋ ਗਏ ਆ ਜੀ। ਤੇ ਹੁਣ ਆਪਾਂ ਨੇ ਕਿਆ ਕਰਨਾ, ਆਪਾਂ ਨੇ ਕਰੀਆਂ ਇਹ ਠੰਡੇ ਸੇਕ 'ਚ ਫਰਾਈ, ਤੇ ਹੁਣ ਆਪਾਂ ਇਹਨਾਂ ਨੂੰ ਕਰਾਂਗੇ ਥੋੜ੍ਹਾ ਜਿਹਾ ਸੇਕ ਤੇਜ਼। ਸੇਕ ਤੇਜ਼ ਇਸ ਕਰਕੇ ਕਰਾਂਗੇ, ਜਦੋਂ ਆਪਾਂ ਇਹਨੂੰ ਦੋ ਕੁ ਮਿੰਟ ਤੇਜ਼ ਸੇਕ 'ਚ ਪਕਾਉਂਗੇ ਨਾ, ਤਾਂ ਇਹ ਘੀ ਛੱਡ ਦਿੰਦੀਆਂ, ਠੀਕ ਹੈ ਜੀ, ਯਾਨੀ ਬਹੁਤਾ ਘੀ ਨਹੀਂ ਚੱਕੂਗੀਆਂ। ਤੇ ਲਓ ਜੀ, ਦੋ ਕੁ ਮਿੰਟ ਆਪਾਂ ਇਹਨਾਂ ਨੂੰ ਹੁਣ ਤੇਜ਼ ਸੇਕ 'ਚ ਪਕਾ ਲੈਂਦੇ ਹਾਂ। ਤੇ ਲਓ ਜੀ, ਦੋ ਕੁ ਮਿੰਟ ਹੋ ਗਏ ਆ ਜੀ, ਠੀਕ ਹੈ ਜੀ। ਆਹ ਦੇਖੋ ਕਿੰਨੀਆਂ ਵਧੀਆ ਜਿਹੜੀਆਂ ਬਾਲੂਸ਼ਾਹੀਆਂ ਆਪਣੀਆਂ ਬਣ ਕੇ ਤਿਆਰ ਹੋ ਗਈਆਂ, ਠੀਕ ਹੈ ਜੀ। ਤੇ ਹੁਣ ਸੇਕ ਘਟਾ ਤੇ ਆਪਾਂ ਨੇ ਬਿਲਕੁਲ, ਤੇ ਹੁਣ ਇਹਨਾਂ ਨੂੰ ਨਿਚੋੜ ਕੇ ਕੱਢ ਲੈਂਦੇ ਆ ਬਾਹਰ। ਤੇ ਲਓ ਜੀ, ਬਾਲੂਸ਼ਾਹੀਆਂ ਆਪਣੀਆਂ ਫਰਾਈ ਹੋ ਚੁੱਕੀਆਂ ਜੀ। ਆਹ ਦੇਖੋ ਕਿੰਨੀਆਂ ਵਧੀਆ ਬਣ ਕੇ ਇਹ ਤਿਆਰ ਹੋ ਗਈਆਂ। ਤੇ ਹੁਣ ਆਪਾਂ ਇਹਨਾਂ ਨੂੰ ਥੋੜ੍ਹੀਆਂ ਠੰਡੀਆਂ ਕਰਾਂਗੇ, ਠੀਕ ਹੈ ਜੀ। ਤੇ ਨਾਲੇ ਤਾਂ ਮੈਂ ਦੂਜਾ ਜਿਹੜਾ ਘਾਣਾ ਉਹ ਫਰਾਈ ਕਰ ਲੈਂਦਾ, ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਸਾਰੀਆਂ ਨੂੰ ਫਿਰ ਲਾਵਾਂਗੇ ਮਿੱਠਾ, ਠੀਕ ਆ। ਚਾਣੀ ਬਣਾ ਕੇ ਕਿਵੇਂ ਲਾਉਣੀ ਉਹ ਤੁਹਾਨੂੰ ਦੱਸਾਂਗੇ। ਤੇ ਹੁਣ ਜਿਹੜਾ ਦੂਜਾ ਘਾਣਾ ਮੈਂ ਉਹ ਵੀ ਫਰਾਈ ਕਰ ਲਵਾਂ।
ਤੇ ਲਓ ਜੀ, ਬਾਲੂਸ਼ਾਹੀਆਂ ਆਪਣੀਆਂ ਫਰਾਈ ਹੋ ਚੁੱਕੀਆਂ ਜੀ। ਤੇ ਹੁਣ ਆਪਾਂ ਦਮਾ ਦਮ ਬਣਾਉਂਦੇ ਆ ਜੀ ਖੰਡ, ਯਾਨੀ ਕਿ ਚਾਸਣੀ। ਇੱਥੇ ਆਪਾਂ ਨੇ ਲੈ ਲਈ ਆ ਜੀ ਪੰਜ ਸੌ ਗ੍ਰਾਮ ਖੰਡ ਲੈ ਲਈ ਆ। ਪੰਜ ਸੌ ਗ੍ਰਾਮ ਖੰਡ ਦੇ ਵਿੱਚ ਆਪਾਂ ਢਾਈ ਸੌ ਐਮ ਐਲ ਯਾਨੀ ਢਾਈ ਸੌ ਗ੍ਰਾਮ ਜਿਹੜਾ ਪਾਣੀ ਐਡ ਕਰ ਲੂੰਗੇ। ਤੇ ਹੁਣ ਗੈਸ ਲੈਂਦੇ ਆ ਬਾਲ। ਤੇ ਲਓ ਜੀ, ਹੁਣ ਇਹਨੂੰ ਆਪਾਂ ਲਗਾਤਾਰ ਹਿਲਾਉਂਗੇ, ਜਦੋਂ ਤੱਕ ਕਿ ਖੰਡ ਹੈ ਜਿਹੜੀ ਉਹ ਮੈਲਟ ਨਹੀਂ ਹੋ ਜਾਂਦੀ, ਉਦੋਂ ਤੱਕ ਆਪਾਂ ਨੇ ਇਹਨੂੰ ਹਿਲਾਉਂਦੇ ਰਹਿਣਾ, ਤਾਂ ਜੋ ਖੰਡ ਹੈ ਜਿਹੜੀ ਥੱਲੇ ਨਾ ਚਿਪਕੇ। ਤੇ ਲਓ ਜੀ, ਚੀਨੀ ਹੈ ਜਿਹੜੀ ਖੰਡ ਹੈ ਉਹ ਮੈਲਟ ਹੋ ਚੁੱਕੀ ਹੈ ਜੀ, ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਤਕਰੀਬਨ ਪੰਜ ਤੋਂ ਛੇ ਮਿੰਟ ਆ ਜਿਹੜਾ ਪਕਾਵਾਂਗੇ, ਕਿਉਂਕਿ ਪੰਜ ਛੇ ਮਿੰਟ 'ਚ ਚਾਸਣੀ ਬਣ ਕੇ ਜਿਹੜੀ ਉਹ ਤਿਆਰ ਹੋ ਜੂਗੀ, ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ ਇਹਨੂੰ ਪੰਜ ਛੇ ਮਿੰਟ ਜਿਹੜਾ ਹੋਰ ਪਕਾ ਲੈਂਦੇ ਹਾਂ। ਤੇ ਲਓ ਜੀ, ਚਾਸਣੀ ਬਣ ਕੇ ਹੋ ਗਈ ਆਪਣੀ ਰੈਡੀ। ਗੈਸ ਕਰਤਾ ਆਪਾਂ ਨੇ ਬੰਦ, ਠੀਕ ਹੈ ਜੀ। ਤੇ ਚਾਸਣੀ ਪੱਕਣ ਨੂੰ ਸੱਤ ਕੁ ਮਿੰਟ ਲੱਗੇ ਆ ਜੀ। ਤੁਸੀਂ ਦੇਖ ਸਕਦੇ ਹੋ, ਜਦੋਂ ਇੱਦਾਂ ਦੀ ਤਾਰ ਬਣਨ ਲੱਗ ਜਾਵੇ, ਠੀਕ ਹੈ ਜੀ, ਤਾਂ ਸਮਝ ਲਓ ਚਾਸਣੀ ਆਪਣੀ ਰੈਡੀ ਆ, ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ ਇਹ ਚਾਸਣੀ ਨੂੰ ਪੰਜ ਤੋਂ ਛੇ ਮਿੰਟ ਥੋੜ੍ਹਾ ਜਿਹਾ ਠੰਡਾ ਕਰੂੰਗੇ।
ਕਿਉਂਕਿ ਜੇ ਆਪਾਂ ਨੇ ਗਰਮ ਗਰਮ ਚਾਸਣੀ ਦੇ ਵਿੱਚ ਬਾਲੂਸ਼ਾਹੀਆਂ ਪਾਤੀਆਂ ਤਾਂ ਇਹਨਾਂ ਨੇ ਬਿਲਕੁਲ ਹੀ ਨਰਮ ਹੋ ਜਾਣਾ, ਠੀਕ ਹੈ ਜੀ। ਨਰਮ ਬਾਲੂਸ਼ਾਹੀਆਂ ਵਧੀਆ ਨਹੀਂ ਲੱਗਦੀਆਂ, ਇਸ ਕਰਕੇ ਆਪਾਂ ਨੇ ਇਹਨਾਂ ਨੂੰ ਚਾਰ ਪੰਜ ਮਿੰਟ ਇਹਨੂੰ ਠੰਡੀ ਕਰਨਾ ਹੈ, ਠੀਕ ਹੈ ਜੀ। ਚਾਸਣੀ ਨੂੰ ਮੰਨ ਲਓ ਇਹਦੀ ਹਵਾ ਜੀ ਨਿਕਲ ਜਾਵੇ। ਤੇ ਲਓ ਜੀ, ਜਦੋਂ ਚਾਸਣੀ ਆਪਣੀ ਹਲਕੀ ਜਿਹੀ ਠੰਡੀ ਹੋ ਗਈ, ਫਿਰ ਆਪਾਂ ਇਹਦੇ ਵਿੱਚ ਬਾਲੂਸ਼ਾਹੀਆਂ ਪਾਉਂਗੇ ਥੋੜ੍ਹੀਆਂ ਥੋੜ੍ਹੀਆਂ, ਠੀਕ ਹੈ ਜੀ। ਜ਼ਿਆਦਾ ਨਹੀਂ ਪਾਉਣੀਆਂ ਹੈਗੀਆਂ, ਥੋੜ੍ਹੀਆਂ ਥੋੜ੍ਹੀਆਂ ਪਾ ਕੇ ਆਪਾਂ ਇਹਨਾਂ ਨੂੰ ਮਿੱਠਾ ਲਾ ਲੂੰਗੇ, ਠੀਕ ਹੈ ਜੀ। ਇਸ ਤਰੀਕੇ ਨਾਲ ਆ ਲਓ। ਤੇ ਆਪਾਂ ਨੇ ਇਹਨਾਂ ਨੂੰ ਹੁਣ ਚਾਰ ਪੰਜ ਮਿੰਟ ਮਿੱਠੇ ਦੇ ਵਿੱਚ ਰੱਖਣਾ ਹੈ ਤੇ ਇਸ ਤਰੀਕੇ ਨਾਲ ਹਿਲਾਉਂਗੇ ਤਾਂ ਜੋ ਬਾਲੂਸ਼ਾਹੀਆਂ ਜਿਹੜੀਆਂ ਚੰਗੀ ਤਰ੍ਹਾਂ ਮਿੱਠਾ ਚੱਕ ਲਵੇ, ਠੀਕ ਹੈ ਜੀ। ਤੇ ਲਓ ਜੀ, ਚਾਰ ਪੰਜ ਮਿੰਟ ਆਪਾਂ ਨੇ ਇਹ ਵਿੱਚੇ ਰੱਖਣੀਆਂ ਤੇ ਪਹਿਲਾਂ ਦੋ ਤਿੰਨ ਮਿੰਟ ਆਪਾਂ ਨੇ ਇਹ ਹਿਲਾਉਣੀਆਂ ਏ ਤਾਂ ਜੋ ਇਹ ਮਿੱਠਾ ਪੀ ਲਵੇ, ਠੀਕ ਹੈ ਜੀ। ਤੇ ਲਓ ਜੀ, ਬਾਲੂਸ਼ਾਹੀਆਂ ਨੇ ਮਿੱਠਾ ਹੈ ਜਿਹੜਾ ਉਹ ਚੱਕ ਲਿਆ ਏ। ਤੇ ਹੁਣ ਆਪਾਂ ਇਹਨਾਂ ਨੂੰ ਇਸ ਤਰੀਕੇ ਨਾਲ ਕਿਸੇ ਵੱਡੀ ਝਾੜਨੀ 'ਚ ਨਿਚੋੜ ਨਿਚੋੜ ਕੇ ਕੱਢ ਲੂੰਗੇ ਬਾਹਰ, ਠੀਕ ਹੈ ਜੀ, ਤਾਂ ਜੋ ਇਹਨਾਂ ਦੇ ਨਾਲ ਜ਼ਿਆਦਾ ਮਿੱਠਾ ਨਾ ਆਵੇ। ਤੇ ਆਪਾਂ ਨੇ ਇਹ ਇਸ ਤਰੀਕੇ ਨਾਲ ਪਹਿਲਾਂ ਝਾੜਨੀ ਦੇ ਵਿੱਚ ਪਾ ਲੈਣੀਆਂ ਏ ਤੇ ਜਦੋਂ ਇਹ ਚੰਗੀ ਤਰ੍ਹਾਂ ਨੁੱਚੜ ਗਈਆਂ, ਫਿਰ ਆਪਾਂ ਇਹਨਾਂ ਨੂੰ ਕਿਸੇ ਬਰਤਨ 'ਚ ਕੱਢ ਲੂੰਗੇ। ਤੇ ਲਓ ਜੀ, ਐਸੇ ਤਰੀਕੇ ਨਾਲ ਥੋੜ੍ਹੀਆਂ ਥੋੜ੍ਹੀਆਂ ਕਰਕੇ ਸਾਰੀਆਂ ਹੀ ਬਾਲੂਸ਼ਾਹੀਆਂ ਨੂੰ ਆਪਾਂ ਮਿੱਠਾ ਜਿਹੜਾ ਉਹ ਲਾ ਲੈਂਦੇ ਆ ਜੀ ਤੇ ਮਿਲਦੇ ਆ ਉਸ ਤੋਂ ਬਾਅਦ।
ਤੇ ਲਓ ਜੀ, ਬਾਲੂਸ਼ਾਹੀਆਂ ਨੂੰ ਜਿਹੜੀ ਚਾਸਣੀ ਆ, ਮਿੱਠਾ ਉਹ ਲੱਗ ਚੁੱਕਿਆ ਏ। ਆ ਦੇਖੋ ਕਿੰਨੀਆਂ ਵਧੀਆ ਬਣ ਕੇ ਇਹ ਤਿਆਰ ਹੋ ਗਈਆਂ। ਤੇ ਹੁਣ ਕਰਦੇ ਆਪਾਂ ਇਹਨਾਂ ਨੂੰ ਠੰਡੀਆਂ ਤਕਰੀਬਨ ਘੰਟਾ ਖੰਡ ਤੇ ਮਿਲਦੇ ਹਾਂ ਉਸ ਤੋਂ ਬਾਅਦ।
ਤੇ ਲਓ ਜੀ, ਬਾਲੂਸ਼ਾਹੀਆਂ ਬਣ ਕੇ ਹੋ ਗਈਆਂ ਰੈਡੀ, ਠੀਕ ਹੈ ਜੀ। ਆ ਦੇਖੋ ਕਿੰਨੀਆਂ ਵਧੀਆ ਬਣ ਕੇ ਇਹ ਤਿਆਰ ਹੋਈਆਂ ਜੀ। ਸੋ ਇਸ ਤਰੀਕੇ ਨਾਲ ਤੁਸੀਂ ਹਲਵਾਈ ਸਟਾਈਲ ਘਰੇ ਬਾਲੂਸ਼ਾਹੀਆਂ ਜਿਹੜੀਆਂ ਬਣਾ ਕੇ ਤਿਆਰ ਕਰ ਸਕਦੇ ਹੋ ਜੀ। ਤੇ ਵੀਡੀਓ ਵਧੀਆ ਲੱਗੀ, ਇੱਕ ਪਿਆਰਾ ਜਿਹਾ ਲਾਈਕ ਤੇ ਕਮੈਂਟ ਜ਼ਰੂਰ ਕਰਿਓ ਜੀ। ਤੇ ਨਾਲੇ ਤੁਹਾਨੂੰ ਆਪਾਂ ਇੱਕ ਪੀਸ ਆ ਜਿਹੜਾ ਤੋੜ ਕੇ ਵੀ ਦਿਖਾਉਂਦੇ ਆ, ਠੀਕ ਹੈ ਜੀ। ਐਨ ਪੂਰੀਆਂ ਘੈਂਟ ਬਣੀਆਂ ਦੇਖੋ ਇਹ, ਨਾ ਇਹਨਾਂ ਦੇ ਵਿੱਚ ਬਹੁਤਾ ਮਿੱਠਾ ਹੈ ਤੇ ਨਾ ਹੀ ਬਹੁਤਾ ਖਸਤਾ, ਐਨ ਪੂਰੀਆਂ ਪ੍ਰੋਪਰ, ਪੂਰੀ ਐਨ ਵਧੀਆ, ਪੂਰੀਆਂ ਘੈਂਟ ਹੈ। ਸੋ ਇਸ ਤਰੀਕੇ ਨਾਲ ਤੁਸੀਂ ਬਾਲੂਸ਼ਾਹੀਆਂ ਘਰੇ ਬਣਾ ਕੇ ਤਿਆਰ ਕਰ ਸਕਦੇ ਹੋ ਜੀ। ਤੇ ਲਾਈਕ ਕਮੈਂਟ ਜ਼ਰੂਰ ਕਰ ਦਿਓ। ਤੇ ਮਿਲਦੇ ਹਾਂ ਫਿਰ ਹੁਣ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।